Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਭਾਖੜਾ ਨਹਿਰ 'ਚੋਂ ਇੱਕੋ ਪਰਿਵਾਰ ਦੀਆਂ ਤਿੰਨ ਨਾਬਾਲਗ ਲੜਕੀਆਂ ਦੀਆਂ ਲਾਸ਼ਾਂ ਮਿਲਣ ਨਾਲ ਸਨਸਨੀ ਫੈਲ ਗਈ। ਪਟਿਆਲਾ ਦੇ ਪਿੰਡ ਪਾਨਖੜਾ ਦੇ ਰਹਿਣ ਵਾਲੇ ਗਰੀਬ ਪਰਿਵਾਰ ਦੀਆਂ ਤਿੰਨ ਲੜਕੀਆਂ ਨੂੰ ਪਟਿਆਲਾ ਭਾਖੜਾ ਨਹਿਰ 'ਚੋਂ ਖੰਗਾਲਿਆ ਜਾ ਰਿਹਾ ਸੀ। ਪਰਿਵਾਰਕ ਮੈਂਬਰਾਂ ਅਨੁਸਾਰ ਬੱਚਿਆਂ ਦੀ ਉਮਰ ਕਰੀਬ 13, 15 ਅਤੇ 17 ਸਾਲ ਹੈ। ਜੂਨ ਮਹੀਨੇ ਦੇ ਅਖੀਰਲੇ ਦਿਨ ਉਹ ਛਬੀਲ ਪੀਣ ਲਈ ਘਰੋਂ ਨਿਕਲੀਆਂ ਸੀ, ਜਿਸ ਤੋਂ ਬਾਅਦ ਉਹ ਵਾਪਸ ਪਰਤੀਆਂ ਨਹੀਂ। ਪਰਿਵਾਰ ਵਾਲਿਆਂ ਨੇ ਕਿਹਾ ਹੈ ਕਿ ਅਸੀਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਪੁਲਿਸ ਵੀ ਇਹਨਾਂ ਲੜਕੀਆਂ ਦੀ ਲਗਾਤਾਰ ਭਾਲ ਕਰ ਰਹੀ ਹੈ, ਪਰ ਅੱਜ ਗੋਤਾਖੋਰਾਂ ਨੂੰ ਸੂਚਨਾ ਮਿਲੀ ਅਤੇ ਸਾਨੂੰ ਸ਼ਨਾਖਤ ਲਈ ਬੁਲਾਇਆ ਗਿਆ। ਤਿੰਨਾਂ ਲੜਕੀਆਂ ਦੀਆਂ ਲਾਸ਼ਾਂ ਭਾਖੜਾ ਨਹਿਰ ਚੋਂ ਮਿਲੀਆਂ ਸਨ। ਭੋਲੇ ਸ਼ੰਕਰ ਡਿਵਾਈਜ਼ਰ ਕਲੱਬ ਦੇ ਪੰਜਾਬ ਪ੍ਰਧਾਨ ਸ਼ੰਕਰ ਭਾਰਦਵਾਜ ਨੇ ਦੱਸਿਆ ਕਿ ਸਾਨੂੰ ਪੁਲਿਸ ਤੋਂ ਸੂਚਨਾ ਮਿਲੀ ਸੀ ਕਿ ਅਸੀਂ ਵੀ ਬੀਤੀ 13 ਜੂਨ ਤੋਂ ਇਸ ਦੇ ਨਜ਼ਰ ਰੱਖ ਰਹੇ ਸੀ, ਪਰ ਅੱਜ ਸਾਡੇ ਗੋਤਾਖੋਰਾਂ ਨੂੰ ਇਹ ਨਿਸ਼ਾਨਾ ਮਿਲਿਆ, ਜਿਸ ਬਾਰੇ ਅਸੀਂ ਪੁਲਿਸ ਨੂੰ ਸੂਚਿਤ ਕੀਤਾ ਅਤੇ ਪਰਿਵਾਰ ਸ਼ੰਕਰ ਭਾਰਦਵਾਜ ਅਨੁਸਾਰ ਦੋ ਲੜਕੀਆਂ ਦੇ ਹੱਥ ਬੰਨੇ ਹੋਏ ਹਨ ਅਤੇ ਸਰੀਰ ਤੇ ਕੁਝ ਸੱਟਾਂ ਦੇ ਨਿਸ਼ਾਨ ਵੀ ਦਿਖਾਈ ਦੇ ਰਹੇ ਹਨ। ਸ਼ੰਕਰ ਭਾਰਦਵਾਜ ਦਾ ਕਹਿਣਾ ਹੈ ਕਿ ਇਹ ਸਭ ਕੁਝ ਪੁਲਿਸ ਦਾ ਜਾਂਚ ਦਾ ਵਿਸ਼ਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਵੀਰੇ, ਕੀ ਨਾਮ ਹੈ ਤੇਰਾ?
ਮੇਰਾ ਨਾਮ ਵਿਕਰਮ ਹੈ ਜੀ।
ਕੀ ਇਹ ਜਿਹੜਾ ਕੁੜੀਆਂ ਦਾ ਮਾਮਲਾ ਹੈ, ਕੀ ਕੀ ਲੱਗਦੇ ਹੋ?
ਮੈਂ ਕੁੜੀ ਦਾ ਚਾਚਾ ਹੈਗਾ ਜੀ। ਮੈਂ ਰਹਿੰਦਾ ਉੱਦਾਂ ਹੁਸ਼ਿਆਰਪੁਰ ਰਹਿੰਦਾ, ਮੇਰਾ ਭਰਾ ਹੈਗਾ ਪਟਿਆਲਾ ਜ਼ਿਲ੍ਹਾ ਪਾਨਰਾ ਪਿੰਡ, ਉੱਥੇ ਰਹਿੰਦਾ ਸੀ। ਮੈਨੂੰ ਫਿਰ 12 ਤਰੀਕ ਨੂੰ ਤਕਾਲਾ ਨੂੰ ਸ਼ਾਮ ਨੂੰ ਪਤਾ ਲੱਗਿਆ, ਕਹਿੰਦੇ ਕੁੜੀਆਂ ਹੈ ਨਹੀਂ ਘਰੇ। ਮੈਂ ਫੋਨ ਕੀਤਾ, ਫਿਰ ਉਹਨੇ ਕੰਪਲੀਟ ਪਤਾ ਨਹੀਂ 13 ਨੂੰ ਲਿਖਾਈ ਆ, 12 ਨੂੰ ਲਿਖਾਤੀ। ਘੱਟ ਤੋਂ ਘੱਟ 12 ਤਰੀਕ 12 ਵਜੇ ਤੇ 12 ਤਰੀਕ ਨੂੰ ਉੱਥੇ ਛਬੀਲ ਪੀਣ ਚੱਲ ਗਿਆ ਸੀ ਮੰਡੀ 'ਚ। ਮੰਡੀ 'ਚ ਪਰੇ ਤੇ ਫਿਰ ਪਤਾ ਨਹੀਂ ਲੱਗਿਆ ਨਹਿਰ ਦੇ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਫਿਰ ਕੋਈ ਝਗੜਾ ਨਹੀਂ ਸੀ। ਦੋ ਮੇਰੀਆਂ ਦੂਜੇ ਭਤੀਜੀਆਂ ਸੀ, ਇੱਕ ਮੇਰੇ ਮਾਮੇ ਦੀ ਕੁੜੀ ਸੀਗੀ। ਫਿਰ ਅੱਜ ਪਤਾ ਲੱਗਿਆ ਸਾਨੂੰ 21 ਤਰੀਕ ਨੂੰ ਡੱਡ ਬੋਦੀਆਂ ਦਾ। ਫਿਰ ਦੱਸਿਆ ਉਹਨੇ ਕਿ ਤੁਹਾਡੀਆਂ ਪਛਾਣੋ ਸਾਨੂੰ, ਫਿਰ ਨਿਸ਼ਾਨਾਂ ਨਿਸ਼ਾਨੀਆਂ ਮਿਲੀਆਂ, ਫਿਰ ਅਸੀਂ ਗਏ, ਫਿਰ ਸਾਨੂੰ ਪਛਾਣ ਵੀ ਅੱਜ ਮਿਲੀਆਂ।
ਇਹ ਕਦੋਂ ਗਈ ਸੀ ਘਰੋਂ, ਕਿੰਨੀ ਤਰੀਕ ਨੂੰ ਨਿਕਲੀ?
12 ਤਰੀਕ ਨੂੰ ਨਿਕਲੀਆਂ ਸੀ।
ਅੱਜ 21 ਤਰੀਕ ਨੂੰ?
ਅੱਜ 21 ਨੂੰ ਮਿਲੀਆਂ ਸਾਨੂੰ।
ਘਰੋਂ ਕੀ ਕਹਿ ਕੇ ਨਿਕਲੀਆਂ ਸੀ?
ਕੁਝ ਉਹ ਕਹਿੰਦੀ ਅਸੀਂ ਛਬੀਲ ਚੱਲਦੀ ਮੰਡੀ 'ਚ ਨੇੜੇ ਹੀ, ਕਹਿੰਦੇ ਥੋੜੀ ਦੂਰ, ਕਹਿੰਦੇ ਉੱਥੇ ਅਸੀਂ ਪੀ ਕੇ ਫਿਰ ਆ ਜਾਣੀ ਆ। ਫਿਰ ਮੁੜ ਕੇ ਉਹ ਆਇਆ ਨਹੀਂ, ਪਤਾ ਨਹੀਂ ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈਗੀ ਸਾਡੇ ਉੱਥੇ ਲਾਗੇ ਤੋਂ, ਫਿਰ ਪਤਾ ਹੀ ਨਹੀਂ ਲੱਗਿਆ ਉੱਥੇ ਕਿੱਦਾਂ ਪਹੁੰਚੀਆਂ, ਕਿੱਦਾਂ ਗਈਆਂ, ਸਾਨੂੰ ਇਦਾਂ ਪਤਾ ਹੀ ਨਹੀਂ ਲੱਗਿਆ।
ਪੁਲਿਸ ਨੂੰ ਇਹ ਵੀ ਕੰਪਲੇਂਟ ਕੀਤੀ ਹੈ ਕਿ ਕਿਸੇ ਮੁੰਡੇ ਨਾਲ ਗਈਆਂ ਨੇ?
ਨਹੀਂ ਨਹੀਂ, ਇਹ ਨਹੀਂ ਕੀਤੀ ਸੀ ਬਈ, ਇਦਾਂ ਹੀ ਪਤਾ ਲੱਗਿਆ ਬਈ ਕਿੱਦਾਂ ਉਹ ਛਾਣਬੀਣ ਚੱਲਦੀ ਇਦਾਂ ਉਦਾਂ ਸਾਰੇ ਤੇ ਇਦਾਂ ਹੀ ਛਾਣਬੀਣ ਚੱਲਦੀ ਸੀ।
ਕੁੜੀਆਂ ਕੋਲ ਕਿਸੇ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਕੋਈ
ਕੋਈ ਨਹੀਂ ਸੀ, ਕੋਈ ਨਹੀਂ ਸੀ ਉਹਨਾਂ ਦੇ ਕੋਲ, ਕੋਈ ਨਹੀਂ ਦਿਖਿਆ ਸਾਨੂੰ।
ਕੀ ਨਾਮ ਸੀ ਕੁੜੀਆਂ ਦਾ?
ਇੱਕ ਦਾ ਪ੍ਰਿਆ, ਇੱਕ ਦਾ ਮੁਸਕਾਨ, ਇੱਕ ਦਾ ਬਿੱਲੀ।
ਕੰਮ ਕੀ ਕਰਦੇ ਜਿਹੜੇ ਇਹਦੇ ਫਾਦਰ ਹੈ ਕੁੜੀ ਦਾ ਬਾਪ ਕੀ
ਢੋਲਕੀ ਆ, ਜਿਹਦਾ ਵਿਆਹ ਸ਼ਾਦੀਆਂ ਦੇ ਢੋਲਕੀ ਗੁਜ਼ਾਰਾ ਕਰਦੇ ਸੀ, ਤਾਂ ਵਿਆਹ ਸ਼ਾਦੀਆਂ 'ਚ ਜਾ ਕੇ ਇਹੀ ਕੰਮ ਕਰੇ ਸੀ।
ਕਿੰਨੀ ਉਮਰ ਦੀਆਂ?
ਇੱਕ ਹੈਗੀ 14, ਇੱਕ ਹੈਗੀ 15 ਦੇ ਕੋਲ ਉੱਪਰ ਚੱਲ ਗਈ ਸੀ, ਇੱਕ ਹੈਗੀ 17 ਤੋਂ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ ਵੈਸੇ, ਜਿਵੇਂ ਭਾਨਰੇ ਤੋਂ ਤੁਸੀਂ?
ਮੈਂ ਸੀ ਪਹਿਲਾਂ ਸਾਡਾ ਸੀਗਾ ਜ਼ਿਲ੍ਹਾ ਅਲਵਰ ਰਾਜਸਥਾਨ ਹੈਗਾ, ਹੁਣ ਇੱਥੇ ਪੱਕੇ ਰਹਿੰਦੇ ਆ, ਸਾਡੇ ਆਧਾਰ ਕਾਰਡ ਸਭ ਕੁਝ ਬਣਿਆ ਇੱਥੇ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ
ਹੋ ਗਿਆ 15 ਸਾਲ ਤੋਂ ਉੱਪਰ ਹੀ ਹੋ ਗਿਆ ਸਾਨੂੰ।
ਇਸੇ ਪਿੰਡ ਦੇ ਵਿੱਚ?
ਆਏ ਸੀ ਪਿੰਡ ਦੇ ਵਿੱਚ।
ਜਦੋਂ ਕੁੜੀਆਂ ਲਾਪਤਾ ਹੋਈਆਂ, ਉਸ ਤੋਂ ਬਾਅਦ ਵੀ ਪੁਲਿਸ ਕੰਪਲੇਂਟ ਕਰਾਈ ਹੈ?
ਕਰਵਾਈ ਸੀ ਜੀ, ਕਰਵਾਈ, ਆ ਕੇ ਗਏ ਸਾਡੇ ਘਰੇ, ਉਹਦੇ ਵਿੱਚ 13 ਤਰੀਕ ਨੂੰ ਆ ਕੇ ਗਏ। ਫਿਰ ਉਹਨਾਂ ਨੇ ਇੱਧਰ ਇੱਧਰ ਛਾਣਬੀਣ ਕੀਤੀ, ਫਿਰ ਉਹਦਾ ਟੋਲਦੇ ਰਹੀ ਹੈ। ਫਿਰ ਕੱਲ ਪਰਸੋਂ ਵੀ ਆਈ ਸੀ, ਉਹਨਾਂ ਫਿਰ ਇੱਥੇ ਪੱਠੇ ਦੇ ਛਾਣਬੀਣ ਕੀਤੀ ਆ ਉਹਨੇ ਪੁਲਿਸ ਨੇ।
ਮਤਲਬ ਤੁਹਾਡੀ ਕੰਪਲੇਂਟ ਤੋਂ ਬਾਅਦ ਲਗਾਤਾਰ ਪੁਲਿਸ ਨੇ ਜਾਂਚ ਕੀਤੀ ਹੈ?
ਦੋ ਵਾਰ ਆਈ ਸੀ ਸਾਡੇ।
ਅੱਛਾ, ਸਾਰੇ ਸਾਰੇ ਪਾਸੇ ਜਾਂਚ ਕੀਤੀ ਉਹਨਾਂ ਲੱਭਣ ਦੀ?
ਕੀਤੀ ਸੀ ਤੇ ਪੱਠੇ ਦੇ ਜਾਂਚ ਕੀਤੀ ਔਰ ਪਾਸੇ ਜਿੱਦਾਂ ਦਾ ਉਹਨਾਂ ਨੂੰ ਕੀਤਾ, ਉਹਨਾਂ ਨੇ ਜਾਂਚ ਕੀਤੀ ਆ। ਫਿਰ ਬਾਕੀ ਉਹਦਾ ਫਿਰ ਅੱਜ ਉਹਨਾਂ ਦੇ ਡੈੱਡ ਬੋਡੀਆਂ ਮਿਲੀਆਂ ਸਾਨੂੰ, ਇੱਕ ਦੋ ਮਿਲੀਆਂ ਸਮਾਣੇ ਦੇ ਕੋਲ, ਇੱਕ ਮਿਲੀ ਆ ਕਨੌੜੀ ਕੋਲ।
ਇਹਨਾਂ ਦੇ ਘਰ ਦੇ ਵਿੱਚ ਹੋਰ ਕੌਣ ਕੌਣ ਹੈ ਜੇ ਬੱਚੇ?
ਜਿਹੜੀ ਹੈਗਾ ਦੋ ਮੇਰੀਆਂ ਭਤੀਜੀਆਂ, ਉਹਦਾ ਇੱਕ ਹੈਗਾ ਪਾਗਲ, ਉਹਨਾਂ ਦਾ ਵੱਡਾ ਭਰਾ ਪਾਗਲ ਹੈਗਾ, ਇੱਕ ਦੋ ਹੈਗੇ ਦੇ ਭਰਾ ਛੋਟੇ ਹੈਗੇ, ਉਹ ਵਧੀਆ ਹੈਗੇ। ਜਿਹੜੀ ਮੇਰੀ ਮਾਮੇ ਦੀ ਕੁੜੀ ਆ, ਉਹਦੇ ਦੋ ਭੈਣਾਂ ਹੋਰ ਹੈਗੀਆਂ ਤੇ ਤਿੰਨ ਭਰਾ ਹੈਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇੱਦਾਂ ਹੀ ਕਰਦੇ ਮਹਾਰਾਜ, ਜਿੱਦਾਂ ਦਾ ਸਾਡਾ ਮਦਦ ਕਰ ਦਿਓ, ਕਿੱਦਾਂ ਗਈਆਂ ਕਿੱਦਾਂ ਨਹੀਂ ਗਿਆ, ਬਸ ਇੱਦਾਂ ਦਾ ਸਾਨੂੰ।
ਕੀ ਲੱਗਦਾ, ਕੋਈ ਸ਼ੱਕ ਹੈ ਕਿਸੇ ਤੇ? ਕੀ ਗੱਲ ਲੱਗ
ਸ਼ੱਕ ਸਾਨੂੰ ਲੱਭਿਆ ਨਹੀਂ, ਸ਼ੱਕ ਕੀ ਕਰੀਏ ਸੀ ਫਿਰ ਉੱਥੇ ਪਤਾ ਹੀ ਨਹੀਂ ਲੱਗਿਆ ਕਿੱਦਾਂ ਗਈਆਂ ਕਿੱਦਾਂ ਨਹੀਂ ਗਈਆਂ। ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈ ਸਾਡੇ ਤੋਂ ਵੱਡੀ ਭਾਖੜਾ।
ਕਿਸੇ ਨਾਲ ਕੋਈ ਲੜਾਈ ਝਗੜਾ ਵਗੈਰਾ ਵਿਰੋਧ ਚੱਲਦਾ?
ਕੋਈ ਨਹੀਂ ਸਾਡਾ, ਕੋਈ ਲੜਾਈ ਝਗੜਾ ਕੋਈ ਨਹੀਂ ਸੀ ਸਾਡਾ।
ਕਿੰਨੇ ਜਣੇ ਰਹਿੰਦੇ ਤੁਹਾਡੇ ਪਰਿਵਾਰ ਦੇ ਉੱਥੋਂ, ਮਤਲਬ ਟੋਟਲ ਇਸ ਭਾਨਰੇ ਪਿੰਡ ਦੇ ਵਿੱਚ ਜਿਵੇਂ ਤੁਸੀਂ ਰਹਿੰਦੇ ਹੋ, ਹੋਰ ਕੌਣ ਕੌਣ ਰਹਿੰਦਾ?
ਹਾਂ, ਮੈਂ ਤਾਂ ਉੱਥੋਂ ਮੈਂ ਹੁਸ਼ਿਆਰਪੁਰ ਰਹਿੰਦਾ, ਮੈਂ ਇਹਨਾਂ ਦਾ ਹੀ ਭਰਾ ਹਾਂ। ਮੈਂ ਹੁਸ਼ਿਆਰਪੁਰ ਦੇ ਵਿੱਚ ਤੱਕ ਉਹ ਸ਼ਾਮ ਨੂੰ ਪਤਾ ਲੱਗਿਆ 12 ਵਜੇ ਇੱਦਾਂ ਗੱਲ ਹੋ ਗਈ। ਫਿਰ ਮੈਂ ਇੱਥੇ ਇੱਕ ਦੋ ਮੇਰੇ ਭਰਾ ਹੋਰ ਰਹਿੰਦੇ, ਦੋ ਇੱਕ ਰਹਿੰਦੇ, ਬਾਕੀ ਜਿਹੜੇ ਹੈਗੇ ਮੇਰਾ ਮਾਮਾ ਰਹਿੰਦਾ ਸੀ, ਫਿਰ ਆਈ ਸੀ।
ਨਹੀਂ, ਇੱਥੇ ਕੌਣ ਕੌਣ ਰਹਿੰਦਾ?
ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਦੀ ਟੀਮ।
ਸ਼ੰਕਰ ਜੀ, ਜਿਹੜੀਆਂ ਤਿੰਨ ਡੈਡ ਬੋਡੀਆਂ ਮਿਲੀਆਂ ਲੜਕੀਆਂ ਦੀਆਂ, ਕਿਸ ਤਰ੍ਹਾਂ ਤੁਹਾਨੂੰ ਸੂਚਨਾ ਮਿਲੀ ਸੀ ਔਰ ਕਦੋਂ ਤੁਸੀਂ ਲੱਭ ਰਹੇ ਸੀ?
ਇਹ ਭਾਨਰਾ ਪਿੰਡ ਪੈਂਦਾ ਜੀ ਜ਼ਿਲ੍ਹੇ ਪਟਿਆਲੇ ਦੇ ਵਿੱਚ, ਪਸਿਆਣਾ ਰੋਡ ਤੇ ਪੈਂਦਾ। ਚੌਂਕੀ ਡਕਾਲਾ ਪੈਂਦੀ ਭਾਨਰੇ ਨੂੰ ਤੇ ਥਾਣਾ ਜਿਹੜਾ ਉਹ ਪਸਿਆਣਾ ਪੈਂਦਾ ਹੈਗਾ। ਤੇ ਲਗਭਗ 12 ਤਰੀਕ ਦੀ ਗੱਲ ਹੈ, 12 ਤਰੀਕ ਨੂੰ 12 ਵਜੇ ਉੱਥੇ ਭਾਨੇ ਦੇ ਵਿੱਚ ਛਬੀਲ ਲੱਗੀ ਸੀਗੀ। ਛਬੀਲ ਜਿਹੜੇ ਉਹ ਬੱਚੇ ਪੀਣ ਗਏ ਸੀਗੇ, ਉਹਨਾਂ ਨੇ ਜਿਹੜੀ ਛਬੀਲ ਪੀਤੀ, ਪੀਣ ਤੋਂ ਬਾਅਦ ਉੱਥੋਂ ਬੱਚੇ ਅਚਾਨਕ ਗਾਇਬ ਹੋ ਗਏ ਸੀਗੇ, ਜਿਹਦੀ ਕੰਪਲੇਂਟ ਇਹਨਾਂ ਨੇ 13 ਤਰੀਕ ਨੂੰ ਡਕਾਲਾ ਚੌਂਕੀ ਦੇ ਵਿੱਚ 13 ਤਰੀਕ ਨੂੰ ਕੰਪਲੇਂਟ ਲਿਖਾਈ ਸੀ। ਸੋ ਸਾਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ ਸੀ, ਪਰ ਜਿਹੜਾ ਪਰਿਵਾਰ ਸੀਗਾ, ਪਰਿਵਾਰ ਨੇ ਵੱਖ-ਵੱਖ ਰਾਜਾਂ 'ਚ ਜਾ ਕੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹ ਬੱਚਿਆਂ ਨੂੰ ਲੱਭ ਰਹੇ ਸੀਗੇ, ਪਰ ਇਹਨਾਂ ਨੂੰ ਕੋਈ ਸਫਲਤਾ ਨਹੀਂ ਮਿਲੀ। ਪਰ ਗੋਤਾਖੋਰਾਂ ਨੂੰ ਜਦੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਤਾਂ ਅੱਜ ਜਿਹੜੇ ਦੋ ਡੈੱਡ ਬੋਡੀਆਂ ਸਾਨੂੰ ਸਮਾਣੇ ਤੋਂ ਮਿਲੀਆਂ, ਇੱਕ ਡੈੱਡ ਬੋਡੀ ਸਾਨੂੰ ਖਨੌਰੀ ਤੋਂ ਮਿਲੀ ਹੈ। ਤੇ ਜਿਹੜੀ ਲੜਕੀ, ਦੋ ਲੜਕੀਆਂ ਨੇ, ਉਹਨਾਂ ਦੇ ਆਪਸ 'ਚ ਚੁੰਨੀ ਨਾਲ ਜਿਹੜਾ ਇੱਕ ਦੂਜੇ ਦੇ ਹੱਥ ਜਿਹੜੇ ਉਹ ਬੰਧੇ ਸੀਗੇ, ਤੇ ਜਿਹੜੀ ਦੂਜੀ ਲੜਕੀ ਸੀ ਉਹਦੇ ਸਿਰਫ ਸਲਵਾਰ ਸੀਗੀ, ਬਾਕੀ ਕੱਪੜੇ ਉਤਰ ਗਏ ਸੀ ਸਾਰਿਆਂ ਦੇ। ਤੇ ਪਰਿਵਾਰ ਨੂੰ ਜਦੋਂ ਬੁਲਾਇਆ, ਕਿਉਂਕਿ ਇਹਨਾਂ ਦੇ ਹੱਥਾਂ 'ਚ ਖੰਬਣੀ ਵੀ ਬੰਨੀ ਸੀ, ਇਹ ਹੋ ਸਕਦਾ ਵੀ ਉੱਥੇ ਜਾਗਰਣ ਵਗੈਰਾ ਸੀ, ਕਿਤੇ ਮੱਥਾ ਟੇਕਿਆ ਸੀ ਇਕੱਠੇ ਇਹਨਾਂ ਨੇ।
ਪਰ ਇਹ ਬੱਚੇ ਜਿਹੜੇ ਸੀ, ਪਰਿਵਾਰ ਦਾ ਕਹਿਣਾ ਸੀਗਾ ਵੀ ਬੱਚੇ ਇਕੱਠੇ ਰਹਿੰਦੇ ਸੀ, ਘੁਲ ਮਿਲ ਕਰਦੇ ਸੀਗੇ ਤੇ ਪਰਿਵਾਰ ਨੇ ਥੋੜਾ ਬਹੁਤ ਕੋਈ ਗੱਲ ਪਿੱਛੇ ਥੋੜਾ ਝਿੜਕ ਦਿੱਤਾ ਸੀਗਾ। ਝਿੜਕਣ ਕਾਰਨ ਜਾਂ ਕੋਈ ਹੋਰ ਗੱਲ ਹੈ ਵੀ ਇਹ ਬੱਚੇ ਕਿਸ ਤਰ੍ਹਾਂ ਭਾਖੜਾ ਤੇ ਪਹੁੰਚੇ, ਕੀ ਗੱਲ ਹੈ ਔਰ ਕਿਸ ਤਰ੍ਹਾਂ ਇਹਨਾਂ ਨੇ ਜੰਪ ਕਰਿਆ ਜਾਂ ਇਹਨਾਂ ਨੂੰ ਜੰਪ ਦਿੱਤਾ ਗਿਆ, ਇਹ ਦੇਖੋ ਪੁਲਿਸ ਦਾ ਜਾਂਚ ਹੈ, ਪੁਲਿਸ ਦੇ ਵਾਸਤੇ ਜ਼ਿਆਦਾ ਜਾਣਕਾਰੀ ਕਰ ਸਕਦੀ।
ਕਿਹੜੀ ਸਥਿਤੀ ਜਿਹੜੀਆਂ ਲਾਸ਼ਾਂ ਮਿਲੀਆਂ ਹੈਗੀਆਂ, ਕਿਵੇਂ ਲੱਗਦਾ ਕੋਈ ਕੋਈ ਗਲਤ ਕੰਮ ਵੀ ਹੋਇਆ ਹੋ ਸਕਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕੱਪੜੇ ਨਹੀਂ ਸੀ ਸਰੀਰਾਂ ਦੇ ਉੱਤੇ?
ਕੱਪੜੇ ਦਾ ਮੈਂ ਕਹਿ ਦਿੰਦਾ, ਕੱਪੜੇ ਮਤਲਬ ਹਮੇਸ਼ਾ ਕੋਈ ਵੀ ਡੈੱਡ ਬੋਡੀ ਮਿਲਦੀ ਹੈ, ਕਿਉਂਕਿ ਝਾਲਾਂ ਬਹੁਤ ਪੈਂਦੀਆਂ ਨੇ, ਕੱਪੜੇ ਜਿਹੜੇ ਲੇਡੀਜ਼ ਦੇ ਹੁੰਦੇ ਨੇ ਉਹ ਉਤਰ ਜਾਂਦੇ ਨੇ। ਝਾਲ ਜਿਹੜੀ ਹੈ ਬਹੁਤ ਤਕੜੀ ਤਕੜੀ ਪੈਂਦੀ, ਉਤਾਰ ਦਿੰਦੀ ਹੈ ਝਾਲ ਕੱਪੜੇ, ਪਰ ਜਿਹੜੇ ਬੰਦੇ ਹੁੰਦੇ ਨੇ ਕਈ ਵਾਰੀ ਕੋਈ ਪੈਂਟ ਬੈਲਟ ਲੱਗੀ ਉਹ ਰਹਿ ਜਾਂਦੀ ਹੈ। ਕੱਪੜੇ ਤਕਰੀਬਨ ਸਾਰੇ ਫਟ ਗਏ ਸੀ, ਕੱਪੜੇ ਕਿਸੇ ਦੇ ਤਨ ਤੇ ਨਹੀਂ ਸੀ, ਸਿਰਫ ਇੱਕ ਲੜਕੀ ਦੇ ਤੇ ਇੱਕ ਉਹ ਜਿਹੜੇ ਨੇਫਾ ਹੁੰਦਾ ਛੋਟਾ ਜਿਹਾ ਥੱਲੇ ਕਮਰ ਦੇ ਨਾਲ, ਉਹ ਦੋਨੋਂ ਲੜਕੀਆਂ ਦੇ ਸੀਗਾ ਤੇ ਜਿਹੜੀ ਦੂਜੀ ਲੜਕੀ ਸੀ ਸਭ ਤੋਂ ਬੜੀ, ਉਹਦੇ ਪੂਰੀ ਸਲਵਾਰ ਸੀ।
ਕੋਈ ਚੋਟਾਂ ਦੇ ਨਿਸ਼ਾਨ ਵੀ ਕਹਿੰਦੇ ਆ ਬੋਡੀਆਂ ਦੇ ਉੱਤੇ ਪਏ, ਕੁਝ ਇਸ ਤਰ੍ਹਾਂ ਦੇ ਨਿਸ਼ਾਨ ਵੀ ਦੇਖਣ ਨੂੰ ਮਿਲੇ ਵੀ ਮਾਰ?
ਨਹੀਂ, ਚੋਟਾਂ ਦੇ ਨਿਸ਼ਾਨ ਤਾਂ ਦੇਖੋ ਜੀ, ਵੈਸੇ ਤਾਂ ਮੈਡੀਕਲ ਜ਼ਿਆਦਾ ਜਦੋਂ ਪੋਸਟਮਾਰਟਮ ਹੋਗਾ ਜ਼ਿਆਦਾ ਜਾਣਕਾਰੀ ਮਿਲ ਜੇਗੀ, ਪਰ ਜਿਹੜੀ ਚੋਟਾਂ ਦੇ ਨਿਸ਼ਾਨ ਕਹਿੰਦੇ ਉਹ ਨਾ ਬੁਰਜੀਆਂ, ਪਿੱਲਰ ਥੱਲੇ ਪੱਥਰ ਨੇ, ਉਹਨਾਂ ਦੇ ਵੀ ਸੱਟ ਹੋ ਸਕਦੀ ਹੈ, ਬਾਕੀ ਪੋਸਟਮਾਰਟਮ ਦੇ ਵਿੱਚ ਜ਼ਿਆਦਾ ਕਲੀਅਰ ਹੋ ਜਾਏਗਾ।
ਤੁਹਾਨੂੰ ਲੱਗਦਾ ਜਿਵੇਂ ਬੋਡੀਆਂ ਤੁਸੀਂ ਦੇਖੀ ਹੈਗੀਆਂ, ਜਿਵੇਂ ਤਕਰੀਬਨ 7 ਤੋਂ 8 ਦਿਨ ਹੋ ਚੁੱਕੇ ਨੇ, ਤੁਹਾਨੂੰ ਲੱਗਦਾ ਵੀ ਇੰਨੀ ਪਰ ਪਹਿਲਾਂ ਗਿਰੀਆਂ ਹੋਣਗੀਆਂ ਬੋਡੀ ਤੋਂ?
ਨਹੀਂ, ਬੋਡੀਆਂ ਮਤਲਬ 6-7 ਦਿਨ ਦੀ ਹੀ ਹੋ ਸਕਦੀਆਂ ਨੇ ਬੋਡੀਆਂ, ਕਿਉਂਕਿ ਜਿਹੜੇ ਬਾਲ ਨੇ ਨਾ, ਤੁਸੀਂ ਦੇਖਿਆ ਉਹਨਾਂ ਦੇ ਕਈਆਂ ਦੇ ਗੰਜਪਣਾ ਹੋ ਗਿਆ ਵੀ ਬਾਲ ਉਤਰ ਗਏ ਨੇ, ਤਾਂ ਬਾਲ ਕਬਾੜ ਦੇ ਵਿੱਚ ਫਸ ਜਾਂਦੇ ਨੇ।
ਵੀ
ਉਹ ਕਬਾੜ ਕਰਕੇ ਬਾਲ ਜਦ ਤੱਕ ਫਸੇ ਨੇ, ਜਦੋਂ ਬਾਲ ਟੁੱਟਦੇ ਨੇ ਉਦੋਂ ਬੋਡੀ ਉੱਪਰ ਆਉਂਦੀ ਹੈ।
ਬੱਚਿਆਂ ਦੀ ਉਮਰ ਕਿੰਨੀ ਹੋ ਸਕਦੀ ਹੈ?
ਬੱਚੇ ਦੀ ਇੱਕ 14 ਸਾਲ ਦੀ ਹੈ, ਇੱਕ 15 ਸਾਲ ਦੀ, ਇੱਕ 16 ਸਾਲ ਜਿਹਨੂੰ 17ਵਾਂ ਸਾਲ ਲੱਗਿਆ।
ਪੁਲਿਸ ਨੂੰ ਕੰਪਲੇਂਟ ਹੋਈ ਹੈ?
ਆਹ ਪੁਲਿਸ ਨੂੰ ਕੰਪਲੇਂਟ ਹੋਈ ਹੈ, ਪੁਲਿਸ ਮੁਲਾਜ਼ਮ ਉਰੇ ਆਏ ਨੇ, ਪਰਿਵਾਰ ਦੇ ਮੈਂਬਰ ਵੀ ਇੱਥੇ ਨੇ।
ਪਰਿਵਾਰ ਦੇ ਮੈਂਬਰ?